आतवाद के खातमे ਲਈ ਭਾਰਤ ਦੀ ਦ੍ਰਿੜ ਵਚਨਬੱਤਾਂ ਨੂੰ ਦਰਸਾਉਣ ਲਈ ਸੱਤ ਬੋ ਪਾਰਟੀ ਵਫਦ ਵਿਦੇਸ਼ਾਂ ਵਿੱਚ ਉੱਚ ਪੱਧਰੀ ਚਰਚਾ ਕਰ ਰਹੇ ਨੇ ਡੈਨਮਾਰਕ ਦੌਰੇ ਦੌਰਾਨ ਭਾਜਪਾ ਸੰਸਦ ਮੈਂਬਰ ਰਵੀਸ਼ੰਕਰ ਪ੍ਰਸਾਦ ਦੀ ਅਗਵਾਈ ਵਾਲੇ ਸਰਪਾਰਟੀ ਵਫਦੇ ਨੇ ਡੈਨਿਸ਼ ਸੰਸਦ ਦੀ ਵਿਦੇਸ਼ ਨੀਤੀ ਕਮੇਟੀ ਦੇ ਚੇਅਰਮੈਨ क्रिश्चियन फ्राइज वाक अते संसद मेंबर ट्रैन पार्टो मार्क ਨਾਲ ਮੁਲਾਕਾਤ ਕੀਤੀ ਮੀਟਿੰਗ ਮਗਰੋਂ ਰਵੀ ਸ਼ੰਕਰ ਪ੍ਰਸਾਦ ਨੇ ਕਿਹਾ ਕਿ ਡੈਨਮਾਰਕ ਨੇ ਆਤਵਾਦ ਦੀ ਸਮੱਸਿਆ ਨੂੰ ਸਮਝਾਇਆ ਅਤੇ ਇਸ ਤੇ ਆਪਣੇ ਵਿਚਾਰ ਪ੍ਰਗਟ ਕੀਤੇ ਨੇ ਉਹਨਾਂ ਨੇ ਕਿਹਾ ਕਿ ਡੈਨਮਾਰਕ ਭਾਰਤ ਨਾਲ ਇੱਕ ਜੁੜਤਾ ਪ੍ਰਗਟ ਕਰਨ ਵਾਲਾ ਪਹਿਲਾ ਦੇਸ਼ ਸੀ ਬੜੇ ਪ੍ਰਭਾਵੀ ਲੋਕਾਂ سے ਬਾਤचीत ਹੋਈ ਉਹਨਾਂ ਕੇ ਅਸੈਂਬਲੀ ਦੇ ਡਿਪਟੀ ਸਪੀਕਰ سے ਹੋਈ ਫੋਰਨ ਅਫੇਅਰਸ ਕਮੇਟੀ ਦੇ ਚੇਅਰਮੈਨ ਨਾਲ ਉਹਨਾਂ سے ਹੋਈ आ, बाकी जो सिविल सोसाइटी के लोग हैं उनसे हुई और आज बहुत बड़ी संख्या में इंडियन डिस्पोर आए थे मैं हिंदुस्तान के लोगों को बताना चाहता हूं कि डेनमार्क में भारतीय बहुत ही अच्छे प्रोफेशनल हैं साइंस में टेक्नोलॉजी में कंसल्टेंसी में और सभी इलाके के हैं आज तेलुगु लोगों ने कितना बढ़िया भोजन कराया यहां पर आपको भी कराया भाग्य का मैं अपने एम्बेसडर मनीष प्रभात जी का विशेष अभिनंदन करूंगा बहुत अच्छा आयोजन सब हुआ था एक बात कहना चाहता हूं आज बहुत बड़ी सभा थी भारतीय प्रवासियों की आ रहे तो कुछ पाकिस्तानी नारेबाजी कर रहे थे उनका अधिकार है दस मिनट के लिए आए थे क्योंकि फ्रांस हो या इटली हो या फिर डेनमार्क हो हम लोग के डेलीगेशन को इतना अधिक समर्थन मिल रहा है ਦੂਜੇ ਪਾਸੇ ਦਰਾਵਿੜ ਮੁਨੀਤਰਾ ਕਜ਼ਾਗਮ ਦੇ ਸੰਸਦ ਮੈਂਬਰ ਕਣੀ ਮੋਜੀ ਦੀ ਅਗਵਾਈ ਵਾਲੇ ਵਫਦ ਨੇ ਲਾਤਵੀਆ ਦੇ ਰੀਗਾ ਵਿੱਚ ਕੌਮੀ ਲਾਇਬ੍ਰੇਰੀ ਵਿਖੇ ਮਹਾਤਮਾ ਗਾਂਧੀ ਦੀ ਮੂਰਤੀ ਤੇ ਫੁੱਲ ਮਲਾਵਾ ਪੇਟ ਕੀਤੀਆਂ ਸਮੂਹ ਨੇ ਲਾਤਵੀਆ ਗਨਰਾਜ ਦੇ ਵਿਦੇਸ਼ ਮੰਤਰਾਲੇ ਦੇ ਸਕੱਤਰ ਅਤੇ ਸੰਯੁਕਤ ਰਾਸ਼ਟਰ ਸੁਰੱਖਿਆ ਪ੍ਰੀਸ਼ਦ ਵਿੱਚ ਲਾਤਵੀਆ ਦੇ ਰਾਜਦੂਤ ਨਾਲ ਮੁਲਾਕਾਤ ਕਰਕੇ ਭਾਰਤ ਦੀ ਅਤਵਾਦ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਬਾਰੇ ਚਰਚਾ ਕੀਤੀ ਐਂਡ ਟੂ ਟੈਲ ਦ ਵਰਲਡ ਦੈਟ ਇੰਡੀਆ stands together And we resolve to be together, and nothing can stop us when India is one. I had a, I was talking to the ambassador, she was sharing her experiences. I think we've just started an embassy in Riga. she's been saying that uh, you know the uh, indians here are very warm and a uh, lot of students have come from india भाजपा संसद मेंबर बैजंत पांडा दी अगुवाई वाला वफद अल्जीरिया विच भारत दा पाख रख रिया है ਉੱਧਰ ਰਾਸ਼ਟਵਾਦੀ ਕਾਂਗਰਸ ਪਾਰਟੀ ਦੇ ਸੰਸਦ ਮੈਂਬਰ ਸੁਪਰੀਆ ਸੂਲੇ ਦੀ ਅਗਵਾਈ ਵਾਲਾ ਵਫਦ ਇਥੋਪੀਆ ਵਿੱਚ ਭਾਰਤ ਦੀ ਅਤਵਾਦ ਖਿਲਾਫ ਸਪਸ਼ਟ ਨੀਤੀ ਅਤੇ ਪਾਕਿਸਤਾਨ ਵੱਲੋਂ ਅਤਵਾਦ ਨੂੰ ਦਿੱਤੀ ਜਾ ਰਹੀ ਹੱਲਾਸ਼ੇਰੀ ਬਾਰੇ ਆਪਣੇ ਵਿਚਾਰ ਪੇਸ਼ ਕਰ ਰਿਹਾ ਹੈ। ਵੀ ਵੈਰੀ ਵੈਰੀ ਵਾਰਮਲੀ ਰੀਸੀਵਡ ਐਂਡ ਵੈਰੀ ਰੀਅਸ਼ੋਰਡਡ ਥੈਟ ਇਨ ਥਿਸ ਜਰਨੀ ਆਫ ਇਰੈਡੀਕੇਸ਼ਨ ਆਫ ਟੈਰਰਿਜ਼ਮ ਇਥੋਪੀਆ ਸਟੈਂਡਸ ਟੁਗੇਦਰ ਸੋਲਿਡਲੀ ਵਿਦ ਇੰਡੀਆ।